ਇੱਕ ਕਾਂ ਇੱਕ ਕਾਂ ਨਾ ਆਪਣੇ ਬੱਚੇ ਨੂੰ ਸਿਖਾਉਣ ਲੱਗ ਗਿਆ। ਕਹਿੰਦਾ ਥੋੜਾ ਜਿਹਾ ਜਿਹੜਾ ਆ ਆ ਜਿਹੜੇ ਬੰਦੇ ਨੇ ਨਾ, ਕਹਿੰਦਾ ਬਹੁਤ ਤੇਜ਼ ਨੇ, ਕਹਿੰਦਾ ਇਹ ਇਹਨਾਂ ਤੋਂ ਬਚ ਕੇ ਰਹਿਣਾ। ਉਹ ਕਹਿੰਦਾ ਜੀ ਕਿਵੇਂ? ਕਹਿੰਦਾ ਜੇ ਤੁਰੇ ਜਾਂਦੇ ਹੋਣ, ਇਹਨਾਂ ਵੱਲ ਧਿਆਨ ਰੱਖਣਾ, ਜੇ ਥੋੜਾ ਜਿਹਾ ਐ ਥੱਲੇ ਨੂੰ ਝੁਕਣ ਨਾ, ਇਹਦਾ ਮਤਲਬ ਰੋੜਾ ਚੱਕ ਰਹੇ ਨੇ, ਨਾਲ ਦੀ ਨਾਲ ਭਾਜੀ। ਉਹ ਕਹਿੰਦਾ ਜੀ ਜੇ ਪਹਿਲਾਂ ਹੀ ਰੋੜਾ ਹੱਥ 'ਚ ਹੋਵੇ ਫੇਰ? ਕਾਂ ਕਹਿੰਦਾ ਫਿਰ ਤੈਨੂੰ ਸਿਖਾਉਣ ਦੀ ਕੀ ਲੋੜ ਹੈ ਹੁਣ, ਫਿਰ ਤੂੰ ਤਾਂ ਪਹਿਲਾਂ ਹੀ ਸਿੱਖਿਆ ਹੋਇਆ। ਕਈ ਵਾਰੀ ਬੱਚੇ ਤੋਂ ਵੀ ਸਿੱਖਿਆ ਮਿਲ ਜਾਂਦੀ ਹੈ, ਠੀਕ ਹੈ ਨਾ? ਸੋ ਇਸ ਕਰਕੇ ਆਪਾਂ ਪੰਜਾਬੀ ਹਾਂ, ਆਪਾਂ ਨੂੰ ਗੁਰੂਆਂ ਦਾ, ਆਪਾਂ ਨੂੰ ਸ਼ਹੀਦਾਂ ਦਾ ਆਸਰਾ ਹੈ। ਲੜਾਈਆਂ ਲੜੀਆਂ ਹੋਈਆਂ ਨੇ, ਗਰੀਬਾਂ ਦੇ ਹੱਕ 'ਚ ਖੜੇ ਹੋਏ ਆ, ਗਰੀਬਾਂ ਦੇ ਮਜ਼ਲੂਮਾਂ ਦੇ ਹੱਕ 'ਚ ਲੜੇ ਹੋਏ ਆ, ਕੁਰਬਾਨੀਆਂ ਦਿੱਤੀਆਂ। ਕੋਈ ਮੈਨੂੰ ਲੱਗਦਾ ਕੋਈ ਪਿੰਡ ਹੋਣਾ ਹੀ ਨਹੀਂ ਜਿੱਥੇ ਕੋਈ ਸ਼ਹੀਦੀ ਗੇਟ ਨਾ ਬਣਿਆ ਹੋਵੇ ਜਾਂ ਜਿਸ ਪਿੰਡ ਦਾ ਕੋਈ ਸ਼ਹੀਦ ਨਾ ਹੋਵੇ, ਭਾਵੇਂ ਉਹ ਕੂਕਾ ਲਹਿਰ 'ਚ, ਭਾਵੇਂ ਉਹ ਗਦਰੀ ਬਾਬਿਆਂ 'ਚ, ਭਾਵੇਂ ਉਹ ਬੱਬਰ ਅਕਾਲੀ ਲਹਿਰ ਹੋਵੇ, ਭਾਵੇਂ ਭਾਵੇਂ ਉਹ ਕਾਰਗਿਲ ਦੀ ਜੰਗ ਹੋਵੇ, ਭਾਵੇਂ ਜਿਹੜੀ ਮਰਜ਼ੀ, ਮਤਲਬ ਹਰੇਕ ਪਿੰਡ ਦਾ ਆਪਣੇ ਕੋਲ ਸ਼ਹੀਦ ਹੈਗੇ। ਸੋ ਸਾਡਾ ਸਾਡੇ ਤਾਂ ਬਲੱਡ ਦੇ ਵਿੱਚ ਫਾਈਟ ਹੈ। ਅਸੀਂ ਕਿਉਂ ਚੱਲੇ ਇੱਥੋਂ ਛੱਡ ਕੇ ਭੱਜੀਏ? ਗੁਰੂ ਨਾਨਕ ਦੇਵ ਜੀ ਦੀ ਧਰਤੀ ਹੈ, ਸ਼ਹੀਦ ਭਗਤ ਸਿੰਘ ਹੋਰਾਂ ਦੀ, ਊਧਮ ਸਿੰਘ ਹੋਰਾਂ ਦੀ, ਕਰਤਾਰ ਸਿੰਘ ਸਰਾਭੇ ਹੋਰਾਂ ਦੀ ਧਰਤੀ ਹੈ। ਕਿਉਂ ਛੱਡ ਕੇ ਭੱਜੀਏ ਵੀ ਆਪਾਂ? ਚਾਰ ਬੰਦੇ, ਦੋ ਦੋ ਚਾਰ ਬੰਦਿਆਂ ਵਾਸਤੇ ਬਸ, ਦੋ ਚਾਰ ਬੰਦੇ ਗਲਤ ਨਿਕਲੇ, ਦੋ ਬਾਦਲ ਕੇ ਨੇ ਪਿਓ ਪੁੱਤ, ਇੱਕ ਕੈਪਟਨ ਹੈ, ਇੱਕ ਉਹ ਕੈਪਟਨ ਦੇ ਚਲੋ ਚਲੋ ਉਹਦੇ ਵੀ ਦੋ ਲਾ ਲਓ ਨਾਲ ਹੋਰ, ਤਿੰਨ ਚਾਰ ਬੰਦੇ ਨੇ ਬਸ। ਉਹਨਾਂ ਕਰਕੇ ਯਾਰ ਆਪਾਂ ਭੱਜਾਂਗੇ ਆਪਾਂ ਤੋਂ? ਆਪਾਂ ਉਹਨਾਂ ਨੂੰ ਹਟਾ ਦਿੰਦੇ ਜੋ ਡੈਮੋਕ੍ਰੇਸੀ ਹੈਗੀ ਆਪਣੇ ਕੋਲੇ। ਤੇ ਹੁਣ ਕਿੱਥੇ ਨੇ ਫਿਰ ਉਹ? ਹੁਣ ਤੜਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ। ਦੱਸੋ ਮੈਂ ਮੈਨੂੰ ਗਾਲਾਂ ਕੱਢਣ ਦਾ ਕੀ ਫਾਇਦਾ ਹੋਇਆ? ਇਹਦਾ ਕੰਮ ਲੋਕਾਂ ਨੇ ਕੀਤਾ, ਮੈਂ ਕੀਤਾ? ਮੈਂ ਤਾਂ ਜਰੀਆ ਬਣਿਆ, ਮੈਂ ਤਾਂ ਵੋਟਾਂ ਮੰਗੀਆਂ ਸੀ, ਪਾਈਆਂ ਤਾਂ ਲੋਕਾਂ ਨੇ ਨੇ ਨਾ, ਜਨਤਾ ਮਾਲਕ ਹੈ ਨਾ। ਸੋ ਇਹਨਾਂ ਦਾ ਹਾਲਤ ਦੇਖ ਲਓ ਤੁਸੀਂ, ਫਿਰ ਐਂ ਹੁੰਦੀ ਹੈ ਹਾਲਤ। ਜਦੋਂ ਤੁਸੀਂ ਅਸਲੀ ਮੁੱਦਿਆਂ ਤੋਂ ਭੱਜੋਗੇ, ਇੱਕ ਦਿਨ ਭੱਜ ਲਓਗੇ, ਦੋ ਦਿਨ ਭੱਜ ਲਓਗੇ, ਤਿੰਨ ਦਿਨ, ਪਰ ਕਬੂਤਰ ਦੇ ਅੱਖਾਂ ਵਿੱਚ ਨਾ ਬਿੱਲੀ ਨਹੀਂ ਭੱਜਦੀ ਨਾ, ਕਿ ਕਿਸੇ ਨਾ ਕਿਸੇ ਦਿਨ ਤਾਂ ਫਿਰ ਸਾਹਮਣਾ ਕਰਨਾ ਪਊਗਾ ਅਸਲੀ ਮੁੱਦਿਆਂ ਦਾ। ਆਹ ਦੇਖ ਲਓ ਅਕਾਲੀ ਦਲ ਦਾ ਕੀ ਹਾਲ ਹੋਇਆ ਪਿਆ। ਜਿਹੜੇ ਕਹਿੰਦੇ ਸੀ ਰਾਜ ਕਰਾਂਗੇ ਪੱਚੀ ਸਾਲ, ਅੱਜ ਪੱਚੀ ਬੰਦੇ ਨਹੀਂ ਇਕੱਠੇ ਗਏ, ਦਸ ਪੰਦਰਾਂ ਇੱਧਰ ਨੂੰ ਫਿਰਦੇ ਨੇ, ਤਿੰਨ ਚਾਰ ਇੱਧਰ ਨੂੰ ਫਿਰਦੇ ਨੇ, ਕਿਉਂਕਿ ਅਸਲੀ ਮੁੱਦਿਆਂ ਤੋਂ ਭੱਜੇ ਨੇ ਇਹ। ਇਹਨਾਂ ਕੋਲੇ ਦਸ ਸਾਲ ਤਾਂ ਲਗਾਤਾਰ ਸੀਗੇ, ਸੱਤ ਤੋਂ ਸਤਾਰਾਂ, ਕੀ ਕੀਤਾ ਨੇ ਦਸ ਦਸ ਸਾਲਾਂ 'ਚ? ਅਸਲੀ ਅਸਲੀ ਮੁੱਦਿਆਂ ਤੋਂ, ਲੋਕਾਂ ਦੇ ਮੁੱਦਿਆਂ ਤੋਂ ਭੱਜੇ ਨੇ, ਆਪਦੇ ਹੀ ਕੀਤਾ ਸਾਰਾ ਜਿੰਨਾ ਕੀਤਾ। ਆਹ ਦੁੱਖ ਹੈਗਾ।
ਮੈਨੂੰ ਮੈਂ ਕੋਈ ਪੋਲੀਟੀਕਲ ਨਹੀਂ ਬੋਲ ਰਿਹਾ, ਮੈਂ ਵੀ ਦੁੱਖ 'ਚ ਹੀ ਬੋਲ ਰਿਹਾ। ਮੈਨੂੰ ਕੀ ਲੋੜ ਸੀਗੀ ਇਸ ਇਸ ਕੰਮ 'ਚ ਆਉਣ ਦੀ? ਰੋਜ਼ ਮੈਂ ਗਾਲਾਂ ਖਾਂਦਾ ਉਹਨਾਂ ਤੋਂ, ਕਦੇ ਕਦੇ ਬਾਜਵਾ ਗਾਲਾਂ ਕੱਢਣ ਲੱਗ ਜਾਂਦਾ, ਕਦੇ ਕੋਈ ਕੱਢਣ ਲੱਗ ਜਾਂਦਾ ਹੈ ਜੀ, ਕਦੇ ਮੇਰੇ ਪਰਿਵਾਰ ਬਾਰੇ ਬੋਲ। ਮੈਨੂੰ ਕੀ ਲੋੜ ਸੀ ਜੀ? ਮੈਂ ਤਾਂ ਬਹੁਤ ਵੱਡਾ ਕਲਾਕਾਰ ਸੀਗਾ, ਮੈਂ ਕਿਹੜਾ ਫੇਲ ਕਲਾਕਾਰ ਸੀਗਾ ਵੀ ਮੈਂ ਚਲੋ ਇੱਧਰੋਂ ਫੇਲ ਹੋ ਗਿਆ ਇੱਧਰ ਆ ਗਿਆ। ਮੈਂ ਤਾਂ ਮੈਂ ਤਾਂ ਕਰੋੜਾਂ ਰੁਪਏ ਫਿਲਮਾਂ 'ਚੋਂ ਕਮਾ ਲੈਂਦਾ। ਮੈਂ ਬੰਬੇ ਤੋਂ ਲਾਫਟਰ ਚੈਲੰਜਾਂ ਤੋਂ ਆ ਜਿਹੜੇ ਫਿਲਮਾਂ 'ਚ ਕੰਮ ਕਰਦੇ ਸਾਰੇ ਆਪਣੀ ਟੀਮ ਹੈ, ਜਿਹੜੇ ਪੰਜਾਬੀ ਫਿਲਮਾਂ ਵਾਲੇ ਸਾਰੇ ਮੇਰੀ ਵੀ ਟੀਮ ਹੈ। ਮੈਨੂੰ ਕੀ ਲੋੜ ਸੀਗੀ? ਪਰ ਮੈਂ ਸਿਸਟਮ ਤੋਂ ਮੈਂ ਕਿਹਾ ਯਾਰ ਜੇ ਨਹੀਂ ਬੋਲਾਂਗੇ ਫਿਰ ਫਿਰ ਗਲਤ ਹੋ ਜੂ ਕੰਮ, ਬੋਲਣਾ ਪਊਗਾ। ਪਰ ਕੈਸਟਾਂ ਸੀਡੀ ਰਾਹੀਂ ਬੋਲ ਕੇ ਗੱਲ ਚੱਲਣੀ ਨਹੀਂ। ਜੇ ਗਟਰ ਸਾਫ਼ ਕਰਨਾ ਹੋਵੇ ਤਾਂ ਗਟਰ ਦੇ ਵਿੱਚ ਵੜਨਾ ਪੈਂਦਾ। ਜੇ ਫਸਲ ਨੂੰ ਸੁੰਡੀ ਲੱਗ ਜੇ, ਬਾਹਰੋਂ ਰੋੜੇ ਮਾਰ ਕੇ, ਬਾਹਰੋਂ ਰੌਲਾ ਪਾ ਕੇ ਸੁੰਡੀ ਨਹੀਂ ਹਟਦੀ, ਸਪਰੇਅ ਦੀ ਢੋਲੀ ਮੋਢੇ ਤੇ ਧਰ ਕੇ ਅੰਦਰ ਵੜ ਕੇ ਸਪਰੇਅ ਕਰਨੀ ਪੈਂਦੀ ਹੈ, ਤਾਂ ਫਿਰ ਸਿਸਟਮ ਠੀਕ ਹੋਊਗਾ। ਇਹ ਇਹ ਇਹਨਾਂ ਨੂੰ ਐਂ ਲੱਗਿਆ ਅਸੀਂ ਤਾਂ ਜਾਂਦੇ ਹੀ ਨਹੀਂ ਕਿਤੇ ਹੁਣ, ਬਸ ਪੰਜ ਸਾਲ ਤੂੰ ਪੰਜ ਸਾਲ ਮੈਂ, ਆਪਸ ਚ ਹੋ ਗਏ ਠੀਕ। ਤੂੰ ਜੇ ਮੈਂ ਆ ਗਿਆ ਤੂੰ ਮੈਨੂੰ ਕੁਛ ਨਾ ਕਹੀਂ, ਤੂੰ ਆ ਮੈਂ ਮੈਂ ਤੈਨੂੰ ਕੁਛ ਨਹੀਂ ਕਹਿੰਦਾ, ਚਲੋ ਜੀ ਬਣ ਗਿਆ। ਇਹਨਾਂ ਨੂੰ ਕੀ ਪਤਾ ਸੀ ਵਿੱਚ ਮਹਿੰਦਰ ਮਾਸਟਰ ਦਾ ਮੁੰਡਾ ਵੀ ਫਸੂਗਾ, ਆਮ ਲੋਕ ਵੀ ਆਉਣਗੇ ਵਿੱਚ। ਆ ਖੁੱਡੀਆਂ ਸਾਹਿਬ ਬੈਠੇ, ਬੜਾ ਸਾਊ ਪਰਿਵਾਰ ਹੈ, ਮੁਕਤਸਰ ਦੇ ਲੋਕ, ਇੱਧਰ ਇਲਾਕੇ ਦੇ ਲੋਕ ਜਾਣਦੇ ਹੋਣਗੇ। ਜਥੇਦਾਰ ਜਗਦੇਵ ਸਿੰਘ ਜੀ ਖੁੱਡੀਆਂ, ਇਹਨਾਂ ਦੇ ਪਿਤਾ ਜੀ ਆਜ਼ਾਦ ਐਮਪੀ ਬਣ ਗਏ ਸੀ। ਬਾਅਦ ਚ ਪਰਿਵਾਰ ਨਾਲ ਬਹੁਤ ਜ਼ੁਲਮ ਹੋਇਆ। ਦੇਖੋ ਕੁਦਰਤ, ਉਹਨਾਂ ਦੇ ਲਹਿਰਾਂ ਬਹਿਰਾਂ, ਇੱਧਰ ਸੱਥਰ ਵਿਛ ਗਏ, ਘਰ ਦੇ ਮੂਹਰ ਦੀ ਲੰਘਣਾ ਪੈਣਾ। ਕੋਈ ਲੰਬੀ ਕੋਲੇ ਪਿੰਡ ਹੈ ਖੁੱਡੀਆਂ, ਜੇ ਚੰਡੀਗੜ੍ਹ ਨੂੰ ਆਉਣਾ ਤਾਂ ਬਾਦਲ ਪਿੰਡ ਦੇ ਮੂਹਰ ਦੀ ਆਉਣਾ ਪੈਣਾ, ਉਹਦੇ ਘਰ ਦੇ ਮੂਹਰ ਦੀ ਲੰਘਣਾ ਪੈਣਾ। ਉੱਥੇ ਲਹਿਰਾਂ ਬਹਿਰਾਂ, ਇੱਧਰ ਸੱਥਰ। ਚਲੋ ਰੱਬ ਦਾ ਭਾਣਾ ਮੰਨ ਲਿਆ, ਪਰ ਪ੍ਰਮਾਤਮਾ ਹੈ, ਕਦੇ ਨਾ ਕਦੇ ਤਾਂ ਫਿਰ ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ। ਅੱਜ ਹਾਲਾਤ ਇਹ ਹੋਏ ਨੇ। ਅੱਜ ਪ੍ਰਕਾਸ਼ ਸਿੰਘ ਬਾਦਲ ਨੂੰ ਆਖਰੀ ਇੱਕੋ ਇਲੈਕਸ਼ਨ ਹਾਰਿਆ, ਉਹ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾ ਕੇ ਆਇਆ ਬੰਦਾ। ਪ੍ਰਕਾਸ਼ ਸਿੰਘ ਬਾਦਲ ਨੂੰ ਹਰਾ ਕੇ ਮੈਂ ਵੀ ਫਿਰ ਉਹਨੂੰ ਖੇਤੀ ਮੰਤਰੀ ਬਣਾਇਆ। ਮੈਂ ਕਿਹਾ ਉਹਨਾਂ ਦੇ ਘਰ ਦੇ ਮੂਹਰ ਦੀ ਹੂਟਰ ਮਾਰ ਕੇ ਲੰਘਿਆ ਕਰ ਹੁਣ ਵੀ ਆ ਜਾਂਦੇ ਆ। ਆਈ ਇਹਨਾਂ ਨੇ ਦੁਖੀ ਕੀਤਾ ਪਿਆ ਯਾਰ ਸਾਨੂੰ, ਇਹਨਾਂ ਨੇ ਸਾਡੇ ਨਾਲ ਮਜ਼ਾਕ ਕਰਦੇ ਰਹੇ ਆ। ਸੋ ਇਹ ਅਸਲੀ ਮੁੱਦਿਆਂ ਤੋਂ ਭੱਜੇ ਹੈ ਅਕਾਲੀ ਦਲ ਵਾਲੇ, ਤਾਂ ਕਰਕੇ ਕੰਮ ਇਹਨਾਂ ਦਾ ਹੋਇਆ।
ਰੋਜ਼ਾਨਾ ਖਬਰਾਂ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕरें ਤਾਂ ਜੋ ਹਰ ਪ੍ਰਕਾਰ ਦੀ ਖਬਰ ਤੁਹਾਡੇ ਕੋਲ ਜਲਦੀ ਪਹੁੰਚ ਸਕੇ।